ਨਾਮ ਨਹੀਂ ਵਸਿਆ, ਤਿਨ ਮਾਤ ਕੀਜੇ ਹਰ ਬਾਂਝਾ। ਕਹਿੰਦੇ ਉਹ ਤੇ ਫਿਰ ਸੰਸਾਰ ਤੇ ਨਾ ਹੀ ਆਉਂਦੇ, ਮਾਤਾ ਨਾ ਹੀ ਜਨਮ ਦਿੰਦੀ ਉਹਨਾਂ ਨੂੰ। ਤੇ ਉਹ ਵਧੀਆ ਸੀਗਾ, ਕਿਉਂਕਿ ਧਰਤੀ ਦੇ ਉੱਤੇ, ਧਰਤੀ ਭਾਈ ਗੁਰਦਾਸ ਦੀ ਵਾਰਾਂ ਚ ਆਉਂਦਾ ਹੈ। ਧਰਤੀ ਕਹਿੰਦੀ ਭਾਰ ਕਿਸ ਚੀਜ਼ ਦਾ ਹੈ? ਕਹਿੰਦੀ ਅਕਿਰਤ ਘਣਾਂ ਦਾ ਭਾਰ ਹੈ। ਮੈਨੂੰ ਪਹਾੜਾਂ ਦਾ ਭਾਰ ਨਹੀਂ ਲੱਗਿਆ, ਐਡੇ ਐਡੇ ਵੱਡੇ ਦਰਖਤ ਉਹਨਾਂ ਦਾ ਭਾਰ ਨਹੀਂ ਲੱਗਾ, ਨਦੀਆਂ ਦਾ ਭਾਰ ਨਹੀਂ ਲੱਗਾ, ਪਰ ਮੈਨੂੰ ਅਕਿਰਤ ਘਣਾਂ ਦਾ ਭਾਰ ਬਹੁਤ ਲੱਗਦਾ ਹੈ। ਪਰ ਉਧਰ ਭਾਰ ਉਤਾਰਨ ਵਾਸਤੇ ਭਗਤ ਪ੍ਰਹਲਾਦ ਜੀ ਵਰਗੇ ਯੋਧੇ ਵੀ ਪੈਦਾ ਹੁੰਦੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹੋਲੀ ਦਾ ਤਿਉਹਾਰ ਹੈ, ਹੋਲੇ ਮਹੱਲੇ ਦਾ ਤਿਉਹਾਰ ਹੈ, ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ। ਹੋਲੀ ਵਿੱਚ ਸੱਚ ਦੀ ਜਿੱਤ ਹੋਈ ਸੀਗੀ, ਸੱਚ ਜਿੱਤਿਆ ਸੀ। ਹਰਨਾਕਸ਼ ਨੇ ਭਗਤੀ ਕੀਤੀ, ਬਹੁਤ ਭਾਰੀ ਤਪ ਕੀਤਾ। ਭਗਤੀ ਕਰਨ ਤੋਂ ਬਾਅਦ ਹਰਨਾਕਸ਼ ਨੇ ਵਰ ਲਿਆ, ਵਰ ਉਸ ਨੂੰ ਮਿਲੇ ਵੀ ਉਹ ਸ਼ਕਤੀਸ਼ਾਲੀ ਹੋ ਗਿਆ, ਵੀ ਉਹਨੂੰ ਨਾ ਕੋਈ ਬੰਦਾ ਮਾਰ ਸਕੇ, ਨਾ ਕੋਈ ਜਾਨਵਰ ਮਾਰ ਸਕੇ, ਨਾ ਕੋਈ ਅੰਦਰ ਮਾਰ ਸਕੇ, ਨਾ ਕੋਈ ਬਾਹਰ ਮਾਰ ਸਕੇ। ਹੋਰ ਬੜੇ ਵਰ ਉਸ ਨੂੰ ਮਿਲੇ। ਉਸ ਤੋਂ ਬਾਅਦ ਸਮਾਂ ਬੀਤਿਆ। ਸਾਧ ਸੰਗਤ ਜੀ, ਇਹ 'ਚ ਸਿੱਖਿਆ ਬੜੀ ਵਧੀਆ ਆਉਂਦੀ ਹੈ। ਭਗਤੀ ਕਰਕੇ ਕਈ ਵਾਰੀ ਆਪਾਂ ਨੂੰ ਮੰਗਣਾ ਨਹੀਂ ਆਉਂਦਾ। ਸਾਡਾ ਮੰਗਣਾ ਬਹੁਤ ਛੋਟਾ ਹੁੰਦਾ ਹੈ। ਮੰਗਣਾ ਆਪਾਂ ਨੂੰ ਕੀ ਚਾਹੀਦਾ ਹੈ? ਮਹਾਰਾਜ ਦੀ ਕਿਰਪਾ ਦੇ ਨਾਲ, ਮਹਾਰਾਜ ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਤੇ ਹਰਨਾਕਸ਼ ਕੋਲ ਸ਼ਕਤੀ ਆ ਗਈ, ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ ਹਰਨਾਕਸ਼ ਨੇ। ਤੇ ਸਾਰੇ ਪਾਸੇ ਹੀ ਉਹਦਾ ਜਿਹੜਾ ਹੈ ਸਿੱਕਾ ਚੱਲਣਾ ਸ਼ੁਰੂ ਹੋ ਗਿਆ। ਮਹਾਰਾਜ ਨੇ ਉਹਦੇ ਘਰ ਦੇ ਵਿੱਚ ਹੀ ਭਗਤ ਪੈਦਾ ਕਰ ਦਿੱਤਾ, ਭਗਤ ਪ੍ਰਹਲਾਦ ਜੀ। ਉਹਨਾਂ ਨੇ ਨਾਮ ਜਪਿਆ, ਭਗਤੀ ਕੀਤੀ ਤੇ ਉਸ ਤੋਂ ਬਾਅਦ ਪਰਮੇਸ਼ਰ ਦਾ ਨਾਮ ਜਪਿਆ। ਤੇ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹਨਾਂ ਨੇ ਜਪ ਕੇ, ਹਰਨਾਕਸ਼ ਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਸੀ। ਸਕੂਲੇ ਭੇਜਿਆ ਪੜ੍ਹਾਉਣ, ਉੱਥੇ ਹਰਨਾਕਸ਼ ਲਿਖਣਾ ਸੀ, ਉਸਨੇ ਪਰਮੇਸ਼ਰ ਦਾ ਨਾਮ ਲਿਖਿਆ, ਗੋਬਿੰਦ ਦਾ ਨਾਮ। ਉਸਨੇ ਉਸ ਪਰਮੇਸ਼ਰ ਨੂੰ ਧਿਆਇਆ, ਉਹਦਾ ਹੀ ਨਾਮ ਜਪਿਆ। ਹਰਨਾਕਸ਼ ਨੂੰ ਇਹ ਵਧੀਆ ਨਹੀਂ ਲੱਗਾ, ਇਸ ਕਰਕੇ ਉਹਨੇ ਬੜੇ ਯਤਨ ਕੀਤੇ ਉਸ ਨੂੰ ਮਾਰਨ ਦੇ, ਪਰ ਪਰਮੇਸ਼ਰ ਨੇ ਉਸ ਨੂੰ ਰੱਖਿਆ ਕਰਕੇ ਬਚਾ ਲਿਆ। ਉੱਤੋਂ ਵੀ ਸੁੱਟਿਆ ਪਹਾੜ ਤੋਂ ਥੱਲੇ, ਫਿਰ ਬਚ ਗਏ। ਡੋਬਣ ਦੀ ਕੋਸ਼ਿਸ਼ ਕੀਤੀ, ਰੱਖਿਆ ਕੀਤੀ ਪਰਮੇਸ਼ਰ ਹਰੀ ਨਾਰਾਇਣ ਨੇ, ਸਾਰੇ ਪਾਸੇ ਰੱਖਿਆ ਕੀਤੀ। ਤੇ ਉਸ ਨੇ ਫਿਰ ਹੋਲਿਕਾ, ਉਸ ਦੀ ਜਿਹੜੀ ਭੈਣ ਹੈ, ਉਸ ਦੇ ਨਾਲ ਪਲੈਨਿੰਗ ਬਣਾਈ ਵੀ ਇਸ ਨੂੰ ਅੱਗ ਦੇ ਵਿੱਚ ਸਾੜ ਹੀ ਦਿੱਤਾ ਜਾਵੇ। ਉਸ ਨੂੰ ਵਰ ਮਿਲਿਆ ਸੀ ਹੋਲਿਕਾ ਨੂੰ ਵੀ ਅੱਗ ਵਿੱਚ ਜਿਹੜਾ ਹੈ ਉਸ ਨੂੰ ਵਰ ਲੈ ਕੇ ਵੀ ਅੱਗ ਦਾ ਜਿਹੜਾ ਸੀ ਉਸ ਨੂੰ ਵਰ ਸੀਗਾ। ਜਦੋਂ ਉੱਥੇ ਅੰਦਰ ਜਾਂਦੀ ਹੈ ਤੇ ਉਹ ਉਹਨੂੰ ਲੈ ਕੇ ਤੇ ਉੱਥੇ ਵੀ ਮਹਾਰਾਜ ਭਗਤ ਪ੍ਰਹਲਾਦ ਦੀ ਰੱਖਿਆ ਕਰਦੇ ਹਨ। ਬੋਲੋ ਸਾਰੇ ਸਤਨਾਮ ਰੱਖਿਆ ਨਰਾਇਣ ਕਰਦਾ ਹੈ।
ਸ੍ਰੀ ਵਾਹਿਗੁਰੂ।
ਰੱਖਿਆ ਹੁੰਦੀ ਹੈ ਤੇ ਕਿਰਪਾ ਹੁੰਦੀ ਹੈ। ਪਰ ਬਾਅਦ 'ਚ ਜਦੋਂ ਉਹ ਮਾਰਨ ਹੀ ਲੱਗਾ, ਉਦੋਂ ਨਰਸਿੰਘ ਦਾ ਰੂਪ ਧਾਰ ਕੇ ਆਪ ਪਰਮੇਸ਼ਰ ਆਇਆ ਤੇ ਉਹਨਾਂ ਨੇ ਆਣ ਕੇ ਫਿਰ ਜਿਹੜਾ ਹੈ ਉਸ ਨੂੰ ਖਤਮ ਕਰ ਦਿੱਤਾ। ਭਗਤ ਦੀ ਰੱਖਿਆ ਮਹਾਰਾਜ ਕਰਦੇ ਹਨ, ਇਸ ਕਰਕੇ ਹੋਲੀ ਜਿਹੜੀ ਮਨਾਈ ਜਾਂਦੀ ਹੈ। ਸੱਚ ਦੀ ਜਿੱਤ ਹੋਈ ਸੀਗੀ ਤੇ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਖਾਲਸੇ ਨੂੰ ਮਹਾਰਾਜ ਜੀ ਨੇ, ਕਿਉਂਕਿ ਨਵਾਂ ਸਾਲ ਵੀ ਹੈ ਅੱਜ, ਚੇਤ ਦਾ ਨਵਾਂ ਸਾਲ, ਚੇਤ ਜਿਹੜਾ ਹੈ ਮਹੀਨਾ ਚੜ੍ਹਿਆ ਹੈ, ਤੇ ਆਪ ਜੀ ਨੂੰ ਨਵੇਂ ਸਾਲ ਦੀ ਵੀ ਲੱਖ ਲੱਖ ਵਧਾਈ ਹੋਵੇ। ਚੇਤ ਗੋਬਿੰਦ ਅਰਾਧੀਏ, ਹੁਣ ਵੇਖੋ ਚੇਤਨਾ ਹੈ।